Ready, start. ਜਾਤ ਇੱਕ ਵਾਰ ਫਿਰ ਕੇਂਦਰ ਵਿੱਚ ਆ ਗਈ ਹੈ ਡੰਡੀ। ਕੇਂਦਰ ਸਰਕਾਰ ਨੇ ਲੰਮੇ ਅਰਸੇ ਤੋਂ ਉਡੀਕੀ ਜਾ ਰਹੇ ਜਾਤੀ ਗਣਨਾ ਕਰਾਉਣ ਦਾ ਫੈਸਲਾ ਕਰ ਲਿਆ ਹੈ ਡੰਡੀ। ਹਾਲੇ ਤੱਕ ਜਾਤੀ ਗਣਨਾ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਕਬੀਲਿਆਂ ਤੱਕ ਹੀ ਸੀਮਤ ਸੀ ਡੰਡੀ। ਹਰੇਕ ਸੂਬੇ ਵਿੱਚ ਐਸਸੀ ਵਰਗ ਵਿੱਚ ਸ਼ਾਮਿਲ ਕੀਤੇ ਜਾਣ ਵਾਲੇ ਜਾਤੀ ਸਮੂਹਾਂ ਦੀ ਇੱਕ ਵੱਖਰੀ ਸੂਚੀ ਹੈ ਅਤੇ ਉਹਨਾਂ ਦੀ ਗਣਨਾ ਮਰਦਮਸ਼ੁਮਾਰੀ ਦੀ ਕੜੀ ਦੇ ਰੂਪ ਵਿੱਚ ਕੀਤੀ ਜਾਂਦੀ ਹੈ ਡੰਡੀ। ਇਸ ਵਿੱਚ ਨਾ ਕੇਵਲ ਉਹਨਾਂ ਦੀ ਭੂੰ ਵਸੋਂ ਦੀ ਗਣਨਾ ਕੀਤੀ ਜਾਂਦੀ ਹੈ, ਸਗੋਂ ਵਿਅਕਤੀਗਤ ਜਾਤੀਆਂ ਅਤੇ ਉਹਨਾਂ ਦੇ ਮੈਂਬਰਾਂ ਦੀ ਕਿੱਤਾਗਤ ਜਾਂ ਸਮਾਜਿਕ ਆਰਥਿਕ ਨੁਹਾਰ ਬਾਰੇ ਵੀ ਗਣਨਾ ਕੀਤੀ ਜਾਂਦੀ ਹੈ ਡੰਡੀ। ਜ਼ਾਹਰਾ ਤੌਰ 'ਤੇ ਅਜਿਹਾ ਇਸ ਲਈ ਕੀਤਾ ਜਾਂਦਾ ਹੈ ਤਾਂ ਕਿ ਰਾਜ ਨੂੰ ਜਾਤ ਆਧਾਰਿਤ ਰਾਖਵਾਂਕਰਨ ਜਿਹੀਆਂ ਆਪਣੀਆਂ ਨੀਤੀਆਂ, ਜੋ ਕਿ ਉਹਨਾਂ ਦੀ ਭਲਾਈ 'ਤੇ ਸੇਧਿਤ ਹੁੰਦੀਆਂ ਹਨ, ਨੂੰ ਸੁਚਾਰੂ ਬਣਾਇਆ ਜਾ ਸਕੇ ਡੰਡੀ। ਦਿਲਚਸਪ ਗੱਲ ਇਹ ਹੈ ਕਿ ਭਾਵੇਂ ਅਨੁਸੂਚਿਤ ਜਾਤੀਆਂ ਅਤੇ ਉਹਨਾਂ ਦੇ ਉਥਾਨ ਲਈ ਸੇਧਿਤ ਨੀਤੀਆਂ ਮੁੱਢ ਤੋਂ ਹੀ ਸੰਵਿਧਾਨ ਵਿੱਚ ਦਰਜ ਹਨ, ਪਰ ਜਾਤੀ ਨੂੰ ਨਹਿਰੂਵਾਦੀ ਰਾਜ ਵੱਲੋਂ ਵਿਕਾਸ ਯੋਜਨਾਬੰਦੀ ਦੇ ਇੱਕ ਪ੍ਰਸੰਗਿਕ ਕਾਰਕ ਵਜੋਂ ਨਹੀਂ ਵੇਖਿਆ ਗਿਆ ਡੰਡੀ। ਮੁੱਖ ਧਾਰਾ ਦੀ ਕੌਮੀ ਲੀਡਰਸ਼ਿਪ ਜਾਤ ਨੂੰ ਮੁੱਖ ਤੌਰ 'ਤੇ ਇੱਕ ਸੱਭਿਆਚਾਰਕ ਰਹਿੰਦ ਖੂੰਹਦ ਵਜੋਂ ਹੀ ਦੇਖਦੀ ਹੈ ਡੰਡੀ। ਵਿਕਾਸ ਅਤੇ ਆਧੁਨਿਕੀਕਰਨ ਦੇ ਰਾਹ 'ਤੇ ਤੁਰਨ ਨੂੰ ਹੀ ਇਸ ਤੋਂ ਰਾਹਤ ਦੀ ਸਭ ਤੋਂ ਵਧੀਆ ਦਵਾ ਦੇ ਰੂਪ ਵਿੱਚ ਦੇਖਿਆ ਗਿਆ ਡੰਡੀ। ਸਨਅਤੀਕਰਨ ਅਤੇ ਆਧੁਨਿਕ ਸੇਵਾ ਆਰਥਿਕਤਾ ਵੱਲੋਂ ਹੋਰ ਜ਼ਿਆਦਾ ਸਮਾਜਿਕ ਅਤੇ ਆਰਥਿਕ ਗਤੀਸ਼ੀਲਤਾ ਦੇ ਅਵਸਰ ਮੁਹੱਈਆ ਕਰਵਾਉਣ ਅਤੇ ਨਾਲ ਹੀ ਰਵਾਇਤੀ ਖੇਤੀਬਾੜੀ ਅਤੇ ਜਾਤ ਆਧਾਰਿਤ ਕਿੱਤਿਆਂ ਵਿੱਚ ਨਿਰੰਤਰ ਨਿਘਾਰ ਹੋਣ ਨਾਲ ਇੱਕ ਆਧੁਨਿਕ ਲੋਕਾਚਾਰ ਦੁਆਲੇ ਬੁਣਿਆ ਸਮਾਜ ਉੱਭਰਨ ਦੀ ਤਵੱਕੋ ਕੀਤੀ ਗਈ। ਰਸਮੀ ਸਿੱਖਿਆ ਰਾਹੀਂ ਹਾਸਲ ਕੀਤੀ ਜਾਂਦੀ ਵਿਅਕਤੀਗਤ ਮੈਰਿਟ ਅਤੇ ਹੁਨਰ ਨਾਲ ਭਾਰਤੀਆਂ ਨੂੰ ਉਨ੍ਹਾਂ ਦੀ ਜਾਤ ਨੂੰ ਦਰਕਿਨਾਰ ਕਰਨ ਵਿੱਚ ਮਦਦ ਮਿਲਣੀ ਚਾਹੀਦੀ ਸੀ। ਜਿਵੇਂ ਕਿ ਇਹ ਆਮ ਵਿਸ਼ਵਾਸ ਕੀਤਾ ਜਾਂਦਾ ਹੈ ਕਿ ਜਾਤੀਆਂ ਬਾਰੇ ਸਵਾਲ ਪੁੱਛਣ ਅਤੇ ਉਨ੍ਹਾਂ ਦਾ ਭੂ-ਆਬਾਦੀ ਦੇ ਬਲਾਕਾਂ ਵਿੱਚ ਸ਼ੁਮਾਰ ਕਰਨ ਨਾਲ ਉਨ੍ਹਾਂ ਦੀਆਂ ਵੇਲਾ ਵਿਹਾ ਚੁੱਕੀਆਂ ਪਛਾਣਾਂ ਨੂੰ ਜਿੰਦਾ ਰੱਖਣ ਵਿੱਚ ਹੀ ਮਦਦ ਮਿਲੀ ਹੈ ਅਤੇ ਉਨ੍ਹਾਂ ਦੀ ਗਣਨਾ ਨੂੰ ਮਰਦਮਸ਼ੁਮਾਰੀ ਵਿੱਚ ਸ਼ਾਮਿਲ ਨਾ ਕਰਨ ਪਿੱਛੇ ਇਹੀ ਧਾਰਨਾ ਕੰਮ ਕਰਦੀ ਰਹੀ ਹੈ। ਇਸ ਤਰ੍ਹਾਂ ਦੇ ਤਰਕ ਦੀ ਬਸਤੀਵਾਦੀ ਪ੍ਰਸ਼ੰਸਕਾਂ ਵੱਲੋਂ ਵੀ ਹਮਾਇਤ ਕੀਤੀ ਗਈ ਸੀ, ਜਿਨ੍ਹਾਂ ਨੇ 1881 ਤੋਂ 1931 ਤੱਕ ਜਾਤੀ ਜਨਗਣਨਾ ਕਰਵਾਈ ਸੀ ਅਤੇ ਬਾਅਦ ਵਿੱਚ ਕੰਮਕਾਜੀ ਕਾਰਨਾਂ ਕਰਕੇ ਇਹ ਨਾ ਕਰਵਾਉਣ ਦਾ ਫੈਸਲਾ ਕੀਤਾ ਸੀ। ਇਸ ਤੋਂ ਵੀ ਵੱਧ ਭਾਰਤ ਦੀ ਆਧੁਨਿਕਤਾਵਾਦੀ ਸੱਤਾਧਾਰੀ ਜਮਾਤ ਦੀ ਪ੍ਰਥਮ ਪੀੜ੍ਹੀ ਦਾ ਭਾਰੂ ਮਤ ਅਤੇ ਨਜ਼ਰੀਆ ਅਹਿਮ ਸੀ। ਨਹਿਰੂਵਾਦੀ ਕੁਲੀਨਾਂ ਤੋਂ ਪਰੇ ਇਸ ਨਜ਼ਰੀਏ ਨੂੰ ਭਾਰਤ ਦੇ ਸਿਆਸੀ ਤਾਣੇ-ਬਾਣੇ ਦੇ ਖੱਬੇ ਅਤੇ ਸੱਜੇ ਪਾਸੇ ਖੜ੍ਹੇ ਲੋਕਾਂ ਵੱਲੋਂ ਵੀ ਧਾਰਨ ਕੀਤਾ ਹੋਇਆ ਸੀ। ਖੱਬੇ ਪੱਖੀਆਂ ਲਈ ਜਾਤ ਇੱਕ ਪੂਰਵ ਆਧੁਨਿਕ ਪੁਰਾਤਨਵਾਦੀ ਮਾਨਸਿਕਤਾ ਦੀ ਨੁਮਾਇੰਦਗੀ ਕਰਦੀ ਹੈ।